ਡਿੰਪਲ, ਮੈਨੂੰ ਨਾ ਫੋਨ ਆਇਆ ਇੱਕ ਪਿੰਡੋਂ ਮਿਸਤਰੀ ਦਾ, ਦਿਹਾੜੀ ਦਾ ਕੰਮ ਮਿਲ ਗਿਆ ਮੈਨੂੰ, ਮੈਂ ਚੱਲਿਆ, ਠੀਕ ਹੈ।
ਹਾਂਜੀ। ਹਾਂ। ਹੂੰ। ਫਿਰ ਹੁਣ ਤੁਸੀਂ ਉੱਧਰ ਚੱਲੇ ਹੋ?
ਹਾਂ, ਹੋਰ ਫਿਰ ਮੈਂ ਲਾ ਆਉਣਾ ਦਿਹਾੜੀ ਜਾ ਕੇ।
ਦੀਪਕ, ਮੈਂ ਤਾਂ ਐਂ ਕਹਿੰਦੀ ਸੀ, ਕੰਮ ਤਾਂ ਸੌਖਾ, ਬਾਹਲਾ ਔਖਾ ਤਾਂ ਨਹੀਂ?
ਦਿਹਾੜੀ ਦੇ ਕੰਮ ਤੈਨੂੰ ਪਤਾ ਹੀ ਹੈ, ਔਖੇ ਸੌਖੇ ਚੱਲੀ ਜਾਂਦਾ, ਚੱਲ ਘਰ ਦਾ ਖਰਚ ਵੀ ਤਾਂ ਚਲਾਉਣਾ।
ਉਹ ਤਾਂ ਗੱਲ ਸਮਝਦੀ ਹਾਂ। ਅੱਛਾ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਸੀ।
ਕੀ?
ਤੁਹਾਨੂੰ ਭਲਾ ਯਾਦ ਨਹੀਂ ਹੈਗਾ, ਪਰ ਮੈਨੂੰ ਯਾਦ ਆ। ਤੁਹਾਨੂੰ ਐ ਪਤਾ, ਹੁਣ ਸੰਧਾਰਾ ਵੀ ਦੇ ਕੇ ਆਣਾ ਦੀਦੀ ਨੂੰ, ਤੀਆਂ ਚੱਲੀ ਜਾਂਦੀਆਂ ਨੇ, ਵਿਚਾਰੀ ਆਪਾਂ ਨੂੰ ਉਡੀਕਦੀ ਹੋਊਗੀ।
ਉਹ ਆਪਣੇ ਸੰਧਾਰੇ ਨੂੰ ਕੀ ਡਿੱਗੇਗੀ ਡਿੰਪਲ, ਤੈਨੂੰ ਪਤਾ ਉਹਦਾ ਵੱਡੇ ਵੀਰੇ ਦਾ ਜ਼ਿਆਦਾ ਕਰਦੀ ਆ।
ਚੱਲ, ਤੁਸੀਂ ਤਾਂ ਨਾ ਉਹੀ ਗੱਲ ਨੂੰ ਦਿਲ ਤੇ ਲਾ ਲੈਂਦੇ ਹੋ। ਜਿੱਦਾਂ ਉਹਨੇ ਪਿਛਲੀ ਵਾਰ ਕੀਤਾ, ਕਮਲੀ ਥੋੜਾ ਇਸ ਵਾਰੀ ਵੀ ਆਪਣੇ ਨਾਲ ਐ ਕਰੂਗੀ। ਨਿਆਣੀ ਆ ਨਾਲੇ ਉਹ, ਤੁਹਾਨੂੰ ਪਤਾ ਹੀ ਹੈ। ਕੋਈ ਨਹੀਂ, ਫਿਰ ਕੀ ਹੋ ਗਿਆ? ਆਪਾਂ ਐਂ ਕਰਦੇ ਆ, ਆਪਾਂ ਜਾ ਆਉਂਦੇ ਹਾਂ ਵਿਚਾਰੀ ਕੋਲ। ਜੇ ਆਪਾਂ ਨਾ ਗਏ ਨਾ, ਫਿਰ ਉਹਦੇ ਦਿਲ ਤੇ ਪਤਾ ਨਹੀਂ ਕੀ ਬੀਤੂਗੀ।
ਪਿਛਲੀ ਵਾਰ ਤੂੰ ਦੇਖਿਆ ਨੀ ਕਿਵੇਂ ਬੇਇੱਜ਼ਤੀ ਕਰੀ ਸੀ? ਵੱਡੇ ਵਾਲੇ ਦੀ ਇਹੀ ਆ ਉਹ, ਆਪਣੀ ਕਿੱਥੇ ਸੁਣਦੀ ਆ ਉਹ।
ਕੋਈ ਨਹੀਂ ਦੀਪਕ, ਭੈਣਾਂ ਭਰਾਵਾਂ 'ਚ ਤਾਂ ਸਾਰਾ ਕੁਝ ਚੱਲਦਾ ਆ, ਪਰ ਐਂ ਥੋੜਾ ਵੀ ਜੇ ਹੁਣ ਉਹਨੇ ਆਪਾਂ ਨੂੰ ਕੁਝ ਬੋਲਤਾ ਸੀਗਾ ਤੇ ਆਪਾਂ ਉਹਦੇ ਕੋਲ ਜਾਣਾ ਹੀ ਛੱਡ ਦਾਂਗੇ। ਜਿਹੜੇ ਆਪਣੇ ਫਰਜ਼ ਨੇ, ਉਹ ਤਾਂ ਆਪਾਂ ਪੂਰੇ ਕਰਨੇ ਹੀ ਆ ਨਾ।
ਚੱਲ ਫਿਰ ਐਂ ਕਰਦਾ, ਮੈਂ ਦਿਹਾੜੀ ਲਾ ਕੇ ਜਿਹੜਾ ਕੁ ਪੈਸੇ ਮਿਲੇ ਮੈਨੂੰ ਦੇਖ ਲੈਂਦਾ ਮੈਂ, ਆਪਾਂ ਲਿਆਵਾਂਗੇ ਸਮਾਨ।
ਨਹੀਂ, ਤੁਹਾਡੀ ਦਿਹਾੜੀ ਵਾਲੇ ਪੈਸਿਆਂ ਨਾਲ ਨਹੀਂ ਗੁਜ਼ਾਰਾ ਹੋਣਾ ਦੀਪੂ। ਮੇਰੀ ਗੱਲ ਸੁਣੋ, ਆਪਾਂ ਨੂੰ ਘੱਟੋ ਘੱਟ ਦੇਸੀ ਘਿਓ ਵਾਲੇ ਚਾਹੀਦੇ ਨੇ ਬਿਸਕਟ। ਦੂਜੀ ਗੱਲ, ਭੈਣ ਦਾ ਸੂਟ ਚਾਹੀਦਾ, ਪ੍ਰਾਹੁਣੇ ਦਾ, ਉਹਦੀ ਸੱਸ ਦਾ, ਵਧੀਆ ਕੱਪੜੇ ਚਾਹੀਦੇ ਨੇ। ਐਂ ਵੀ ਨਹੀਂ ਵੀ ਦੋ ਸੌ ਤਿੰਨ ਸੌ ਵਾਲਾ ਸੂਟ ਸਰ ਜੂਗਾ, ਸਮਝੇ ਗੱਲ ਨੂੰ? ਮੈਂ ਕਹਿੰਦੀ ਸੀ, ਪਿੰਡ ਦੇ ਸਰਪੰਚ ਨਾਲ ਤੁਹਾਡੀ ਵਧੀਆ ਬਣਦੀ ਹੈ, ਤੁਸੀਂ ਉਹ ਤੋਂ ਪੈਸੇ ਫੜ ਲਓ ਨਾ।
ਯਾਰ, ਉਸ ਤੋਂ ਪਹਿਲਾਂ ਫੜੇ ਹੋਏ ਨੇ, ਉਹ ਇੰਨੇ ਨਹੀਂ ਦਿੰਦਾ ਹੁੰਦਾ। ਪਹਿਲੇ ਉਹਦੇ ਦਸ ਹਜ਼ਾਰ ਰੁਪਇਆ ਫੜਿਆ ਹੋਇਆ ਉਹ, ਬਲਕਿ ਮੈਨੂੰ ਕੱਲ੍ਹ ਤਾਂ ਕਹਿੰਦਾ ਸੀ ਵੀ ਪੈਸੇ ਦੇ ਕੇ ਜਾ।
ਦੀਪਕ, ਦੇਖ ਲਓ, ਮੈਨੂੰ ਐਂ ਸੀ ਵੀ ਆਪਾਂ ਜੇ ਅੱਜ ਇੱਕ ਅੱਜ ਕੱਲ੍ਹ 'ਚ ਹੀ ਜਾ ਆਉਂਦੇ ਨਾ, ਵਧੀਆ ਹੁੰਦਾ।
ਜਾ ਤਾਂ ਆਉਂਦੇ, ਹੁਣ ਪੈਸੇ ਕਿਸ ਤੋਂ ਫੜੀਏ, ਕੋਈ ਪੈਸੇ ਦੇਣ ਵਾਲਾ ਹੋਵੇ।
ਚੱਲ ਫਿਰ ਮੇਰੀ ਗੱਲ ਸੁਣੋ, ਤੁਸੀਂ ਕੇਰਾਂ ਕੰਮ ਤੇ ਜਾਇਓ, ਜੇ ਮੇਥੋਂ ਕਿਤੋਂ ਮਿਲ ਗਏ, ਮੈਂ ਘਰੇ ਫੋਨ ਕਰਕੇ ਦੇਖਦੀ ਹਾਂ। ਖਬਰਾਂ ਜੇ ਉਹਨਾਂ ਨੇ ਪਾਤੇ ਵੀਰੇ ਨੇ ਮੈਨੂੰ, ਜਾਂ ਮੈਂ ਆਪਣੀ ਮਾਸੀ ਨੂੰ ਪੁੱਛ ਲੈਂਦੀ ਹਾਂ, ਫਿਰ ਆਪਾਂ ਉਹਨਾਂ ਨੂੰ ਹੌਲੀ ਹੌਲੀ ਦੇ ਦਾਂਗੇ। ਘੱਟੋ ਘੱਟ ਆਪਣੇ ਹੱਥ 'ਚ ਪੰਜ ਹਜ਼ਾਰ ਤਾਂ ਹੋਣਾ ਚਾਹੀਦਾ। ਜਾਂਦੇ ਹੋਏ ਵੀ ਆਪਾਂ ਜਵਾਕਾਂ ਵਾਸਤੇ ਫਲ ਫਰੂਟ ਲੈ ਕੇ ਜਾਵਾਂਗੇ।
ਇਹ ਗੱਲ ਤਾਂ ਹੈ। ਤੂੰ ਐਂ ਕਰ, ਚੱਲ ਘਰੇ ਪੁੱਛ ਲੈ, ਬਾਕੀ ਜਿਹੜੀ ਮੇਰੀ ਅੱਜ ਦੀ ਦਿਹਾੜੀ ਬਣੇਗੀ ਦੋ ਚਾਰ ਸੌ ਪੰਜ ਸੌ ਰੁਪਏ, ਉਹਦਾ ਸਮਾਨ ਲੈ ਲਾਂਗੇ, ਜਿਵੇਂ ਫਿਰ ਦੇਖ ਲਾਂਗੇ ਜਿਵੇਂ ਵੀ ਟਾਈਮ 'ਤੇ ਬਣਿਆ।
ਠੀਕ ਆ, ਚੱਲ ਤੁਸੀਂ ਟਾਈਮ ਨਾਲ ਵਗ ਜਾਓ।
ਠੀਕ ਹੈ।
ਹੈਂ।
ਠੀਕ ਹੈ।
ਹਾਏ ਵੇ ਰੱਬਾ, ਰੱਬ ਗਰੀਬੀ ਨਾ ਕਿਸੇ ਤੇ ਦੇਵੇ। ਲੋਕਾਂ ਮੂਹਰੇ ਤਰਲੇ ਕੱਢਣੇ ਪੈਂਦੇ ਨੇ ਪੈਸਿਆਂ ਕਰਕੇ। ਪਰ ਕੋਈ ਨਹੀਂ, ਇਹਨਾਂ ਨੇ ਤਾਂ ਗੱਲ ਦਿਲ ਤੇ ਲਾ ਲਈ ਵੀ ਭੈਣ ਨੇ ਮੈਨੂੰ ਐਂ ਕਿਹਾ, ਪਰ ਉਹ ਜਵਾਕੜੀ ਆ, ਜੇ ਅਸੀਂ ਨਹੀਂ ਸਮਝਾਂਗੇ, ਕੌਣ ਸਮਝੂਗਾ?